ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਮੈਸੇਜ, ਫੋਨ ਕਾਲਾਂ ਆਈ ਜਾ ਰਹੀਆਂ ਨੇ ਵੀ ਤੁਸੀਂ ਠੀਕ ਹੋ ਜਾਂ ਕੀ ਹੋਇਆ। ਮੀਡੀਆ ਦੇ ਉੱਤੇ ਇੱਕ ਅਫਵਾਹ ਬਹੁਤ ਵੱਡੀ ਤੁਰੀ ਫਿਰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves ਤੇ ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ ਸਵੇਰ ਤੋਂ ਹੀ ਉੱਠ ਰਹੀਆਂ ਅਫਵਾਹਾਂ ਬਾਰੇ। ਜੀ ਬਿਲਕੁਲ, ਸਵੇਰ ਤੋਂ ਹੀ ਇੱਕ ਅਫਵਾਹ ਫੈਲਾਈ ਜਾ ਰਹੀ ਹੈ ਕਿ ਕਰਨ ਔਜਲਾ ਦੇ ਉੱਤੇ ਕਿਸੇ ਨੇ CANADA ਦੇ ਵਿੱਚ ਗੋਲੀਆਂ ਨਾਲ ਹਮਲਾ ਕਰ ਦਿੱਤਾ। ਮੈਂ ਦੱਸਣਾ ਚਾਹਾਂਗਾ ਕਿ karan aujla ਪੰਜਾਬੀ ਇੰਡਸਟਰੀ ਦੇ ਮੰਨੇ ਪਰਮੰਨੇ ਸਿੰਗਰ ਨੇ ਤੇ ਉਹਨਾਂ ਬਾਰੇ ਇਹ news ਫੈਲਾਈ ਗਈ ਕਿ CANADA ਦੇ ਵਿੱਚ ਉਹ ਜਾ ਰਹੇ ਸੀਗੇ ਤੇ ਕਿਸੇ ਨੇ ਉਹਨਾਂ ਦੇ ਨਾਲ ਉੱਤੇ ਗੋਲੀਆਂ ਨਾਲ ਹਮਲਾ ਕਰ ਦਿੱਤਾ। ਤੇ ਜਦੋਂ ਕਰਨ ਔਜਲਾ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਆਪਣੀ ਇੱਕ ਇੰਸਟਾਗ੍ਰਾਮ ਸਟੋਰੀ ਰਾਹੀਂ ਕੁਝ ਇਹ ਕਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਮੈਸੇਜ, ਫੋਨ ਕਾਲਾਂ ਆਈ ਜਾ ਰਹੀਆਂ ਨੇ ਵੀ ਤੁਸੀਂ ਠੀਕ ਹੋ ਜਾਂ ਕੀ ਹੋਇਆ। ਮੀਡੀਆ ਦੇ ਉੱਤੇ ਇੱਕ ਅਫਵਾਹ ਬਹੁਤ ਵੱਡੀ ਤੁਰੀ ਫਿਰਦੀ ਹੈ। ਲਓ ਜੀ, ਸਾਡਾ ਕਿਹੜਾ ਕਿਸੇ ਨਾਲ ਕੋਈ ਵੈਰ ਹੈ, ਸਾਨੂੰ ਕਿਸੇ ਨੇ ਆ ਕੇ ਗੋਲੀ ਕੀ ਮਾਰਨੀ ਹੈ ਬਾਈ ਜੀ। ਤੁਸੀਂ ਐਵੇਂ ਹੀ ਮੀਡੀਆ ਦੇ ਉੱਤੇ ਦੱਸੀ ਜਾਂਦੇ, ਪਤਾ ਨਹੀਂ ਕਿਹੜਾ ਚੈਨਲ ਆ, ਡੇਲੀ ਪੋਸਟ ਜਾਂ ਜੋ ਵੀ। ਉਹਨਾਂ ਨੂੰ ਮੈਂ ਇੱਕ ਮੈਂ ਉਹਨਾਂ ਲਈ ਬਹੁਤ ਸੈਡ ਫੀਲ ਕਰਦਾ ਵੀ ਉਹਨਾਂ ਨੂੰ ਸਾਡੀਆਂ ਨਿਊਜ਼ਾਂ ਪਾ ਕੇ ਆਪਣਾ ਚੈਨਲ ਚਲਾਉਣਾ ਪੈ ਰਿਹਾ। ਕੋਈ ਚੱਕਰ ਨਹੀਂ ਹੈਗਾ ਵੀਰੇ, ਆਪਾਂ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਬਿਲਕੁਲ ਸਹੀ ਆ, ਰਾਜੀ ਖੁਸ਼ੀ ਆ, ਨੋ ਪ੍ਰੋਬਲਮ ਹੈ। ਤੇ ਗਾਣਾ ਆ ਰਿਹਾ ਇਹ ਆਹੀ ਮਹੀਨੇ, ਸਾਰੇ ਸਪੋਰਟ ਕਰਿਓ। ਛੇਤੀ ਡੇਟ ਅਨਾਉਂਸ ਕਰਦੇ ਆ, ਪੰਦਰਾਂ ਜਾਂ ਸੋਲਾਂ ਤਰੀਕ ਤੋਂ ਬਾਅਦ ਗਾਣਾ ਛੱਡ ਦਿਆਂਗੇ। ਤੇ thank you so ਮੱਚ, ਇਦਾਂ ਹੀ ਪਿਆਰ ਦਿੰਦੇ ਰਹੋ। ਲਵ you ਸਾਰਿਆਂ ਨੂੰ।
ਤਾਂ ਬਿਲਕੁਲ ਜੀ, ਕਰਨ ਔਜਲਾ ਦੇ ਫੈਨਸ ਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਉਹ ਬਿਲਕੁਲ ਸੁਰੱਖਿਅਤ ਨੇ, ਬਿਲਕੁਲ ਸੇਫ ਨੇ। ਇਨਫੈਕਟ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਰਾਹੀਂ ਉਹਨਾਂ ਦੇ ਆਉਣ ਵਾਲੇ ਗਾਣੇ ਹੇਅਰ ਬਾਰੇ ਵੀ ਜ਼ਿਕਰ ਕੀਤਾ ਤੇ ਉਸ ਦੀ ਡੇਟ ਵੀ ਅਨਾਉਂਸ ਕੀਤੀ ਹੈ। ਤੇ ਡੇਟ ਅਨਾਉਂਸ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਪੰਦਰਾਂ ਜਾਂ ਸੋਲਾਂ ਤੋਂ ਬਾਅਦ ਦਰਸ਼ਕਾਂ ਦੇ ਸਾਹਮਣੇ ਇਹ ਗਾਣਾ ਹੇਅਰ ਜਿਹੜਾ ਉਹਨਾਂ ਦਾ ਆ ਰਿਹਾ ਹੈ।